ਅਭੀ ਆ ਜਾਓ, ਆ ਜਾਓ, ਆਜੋ, ਦੋ ਜਣੇ ਆ ਜਾਓ।
ਕਾਰਨ ਕੁਛ ਨਹੀਂ, ਵੈਸੇ ਬਸ ਚਿੱਟਾ ਵਗੈਰਾ ਲਾਉਂਦੇ ਸੀਗੇ, ਇਹ ਲਾਇਆ, ਇਸ ਕਰਕੇ ਇਹ ਕੰਮ ਬਣ ਗਿਆ।
ਜੀ ਅਸੀਂ ਤਾਂ ਚਾਹੁੰਦੇ ਵੀ ਚਲੋ ਸਾਡਾ ਤਾਂ ਗਿਆ ਜਿਹੜਾ ਗਿਆ, ਵੀ ਹੁਣ ਗਾਂਹ ਨਾ ਕਿਸੇ ਦਾ ਕੋਈ ਮਰੇ, ਵੀ ਨਸ਼ੇ ਤੇ ਰੋਕਥਾਮ ਲਾਵੇ ਪ੍ਰਸ਼ਾਸਨ।
ਅਭੀ ਆ ਜਾਓ, ਆ ਜਾਓ, ਆਜੋ, ਦੋ ਜਣੇ ਆ ਜਾਓ।
ਸਰਕਾਰਾਂ ਧਿਆਨ ਹੀ ਨਹੀਂ ਦੇ ਰਹੀਆਂ ਜੀ ਇਸ ਚੀਜ਼ 'ਤੇ, ਕਿਉਂਕਿ ਸਰਕਾਰਾਂ ਧਿਆਨ ਦੇਣ ਤਾਂ ਇਹ ਕੰਮ ਹੋਵੇ ਹੀ ਨਾ ਜੀ।
ਭੁੱਬਾਂ ਮਾਰ ਰੋ ਰਿਹਾ ਹੈ ਇੱਕ ਪਰਿਵਾਰ, ਆਪਣੇ ਪੁੱਤ ਦੀ ਮੌਤ ਦੇ ਉੱਤੇ ਰੋ ਰਿਹਾ ਹੈ, ਜਿਸ ਦੀ ਨਸ਼ੇ ਦੀ ਓਵਰਡੋਜ਼ ਦੇ ਕਰਕੇ ਮੌਤ ਹੋ ਗਈ ਹੈ। ਫਿਰੋਜ਼ਪੁਰ ਦੇ ਵਿੱਚ ਵਿਆਹੇ ਬਰੇ ਨੌਜਵਾਨ ਦਾ ਨਸ਼ੇ ਨੇ ਘਰ ਉਜਾੜ ਕੇ ਰੱਖ ਦਿੱਤਾ ਹੈ। ਨੌਜਵਾਨ ਦੀ ਉਮਰ ਮਹਿਜ ਬਾਈ ਸਾਲ ਸੀ ਤੇ ਦੋ ਮਾਸੂਮ ਬੱਚੇ ਵੀ ਸੀ। ਪਰਿਵਾਰ ਦੇ ਦੱਸਣ ਮੁਤਾਬਿਕ ਮ੍ਰਿਤਕ ਨੌਜਵਾਨ ਨਸ਼ੇ ਦਾ ਆਦੀ ਸੀ। ਜਿਵੇਂ ਹੀ ਘਰ ਤੋਂ ਕੰਮ ਕਰਨ ਦੇ ਲਈ ਬੀਤੇ ਕੱਲ੍ਹ ਬਾਹਰ ਗਿਆ ਤਾਂ ਉਸਨੇ ਨਸ਼ੇ ਦਾ ਟੀਕਾ ਲਗਾਇਆ ਤੇ ਉਸਦੀ ਮੌਤ ਹੋ ਗਈ। ਪਰਿਵਾਰ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਨਸ਼ੇ ਦੇ ਉੱਤੇ ਠੱਲ੍ਹ ਪਾਈ ਜਾਵੇ ਤਾਂ ਜੋ ਕਿਸੇ ਹੋਰ ਦਾ ਧੀ ਪੁੱਤ ਨਸ਼ੇ ਦੇ ਨਾਲ ਇਸ ਦੁਨੀਆ ਤੋਂ ਨਾ ਜਾਵੇ।
ਜੀ, ਕੀ ਨਾਂ ਹੈ ਤੁਹਾਡਾ ਔਰ ਜਿਹੜੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਮੇਰੇ ਪਤੀ ਲੱਗਦੇ ਨੇ, ਇਹ ਤੋਂ ਬਿਨਾਂ ਦੱਸੇ ਹੀ ਆ ਗਏ ਸੀ ਸਾਨੂੰ। ਇਹ ਕੰਮ ਤੋਂ ਗਏ ਸੀਗੇ ਤੇ ਕੰਮ ਤੋਂ ਘਰੇ ਵਾਪਸ ਹੀ ਨਹੀਂ ਆਏ ਉਸ ਤੋਂ ਬਾਅਦ, ਤੇ ਇੱਥੇ ਆਣ ਕੇ ਰਹਿਣ ਲੱਗ ਪਏ ਸੀ।
ਕੀ ਕਾਰਨ ਕੀ ਬਣੇ ਸੀਗੇ?
ਕਾਰਨ ਕੁਛ ਨਹੀਂ, ਵੈਸੇ ਹੀ ਬਸ ਚਿੱਟਾ ਵਗੈਰਾ ਲਾਉਂਦੇ ਸੀਗੇ, ਇਹ ਲਾਇਆ, ਇਸ ਕਰਕੇ ਇਹ ਕੰਮ ਬਣ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕਿ ਨਸ਼ਾ ਰੋਕੋ ਜਾਵੇ, ਨਸ਼ਾ ਹੀ ਰੋਕਿਆ ਜਾਵੇ ਤਾਂ ਕਿ ਆਹ ਕਾਰਨ ਨਾ ਬਣ ਮੌਤ ਦੇ।
ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਨਸ਼ਾ ਰੋਕਿਆ ਜਾਵੇ।
ਜੀ, ਕੀ ਨਾਂ ਹੈ ਤੁਹਾਡਾ ਔਰ ਜਿਹਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ ਔਰ ਕਿੰਨੀ ਉਮਰ ਔਰ ਕੀ ਨਾਂ ਹੈ ਉਹਦਾ?
ਭਤੀਜਾ ਹੈ ਜੀ ਮੇਰਾ, ਨਾਮ ਦਾ ਰਾਜਵਿੰਦਰ ਸਿੰਘ ਹੈ ਜੀ। ਦੋ ਉਹਦੇ ਬੱਚੇ ਆ ਜੀ।
ਕਿੰਨੀ ਉਮਰ ਉਹਦੀ?
ਉਮਰ ਜੀ ਵੀਹ ਸਾਲ ਜੀ।
ਕੀ ਕਾਰਨਾਂ ਨਾਲ ਮੌਤ ਹੋਈ ਹੈ?
ਕਾਰਨ ਜੀ ਨਸ਼ਾ ਨੁਸ਼ਾ ਕਰਦੇ ਸੀ ਤੇ ਓਵਰਡੋਸ ਹੋ ਗਈ ਤੇ ਨਸ਼ਾ ਵੱਧ ਘੱਟ ਲਾ ਲਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹੋ ਜਿਹੀ ਤਾਂ ਚਾਹੁੰਦੇ ਵੀ ਚਲੋ ਸਾਡਾ ਤਾਂ ਗਿਆ ਜਿਹੜਾ ਗਿਆ, ਵੀ ਹੁਣ ਗਾਂਹ ਨਾ ਕਿਸੇ ਦਾ ਕੋਈ ਮਰੇ, ਵੀ ਨਸ਼ੇ ਤੇ ਰੋਕਥਾਮ ਲਾਵੇ ਪ੍ਰਸ਼ਾਸਨ। ਇਹੀ ਮੰਗ ਕਰਦੇ ਜੀ, ਕਿਸੇ ਦਾ ਹੋਰ ਧੀ ਪੁੱਤਰ ਨਾ ਮਰੇ ਨਸ਼ੇ ਦੀ ਕਾਰਨ।
ਉਧਰ ਪਿੰਡ ਦੇ ਲੋਕਾਂ ਨੇ ਕਿਹਾ ਹੈ ਕਿ ਭਾਵੇਂ ਸਰਕਾਰ ਨਸ਼ੇ ਉੱਤੇ ਠੱਲ੍ਹ ਪਾਉਣ ਦੇ ਲਈ ਵੱਖ-ਵੱਖ ਮੁਹਿੰਮਾਂ ਚਲਾ ਰਹੀ ਹੈ, ਪਰ ਉਸ ਦਾ ਕੋਈ ਵੀ ਅਸਰ ਹੁੰਦਾ ਨਹੀਂ ਦਿਸ ਰਿਹਾ।
ਜੀ, ਕੀ ਨਾਂ ਹੈ ਤੁਹਾਡਾ ਔਰ ਕਿਹੜੇ ਪਿੰਡ ਖੜੇ ਹੋ?
ਮੇਰਾ ਨਾਂ ਕੁਲਦੀਪ ਸਿੰਘ ਜੀ, ਪਿੰਡ ਬੁੱਕਣ ਖਾਂ ਵਾਲਾ ਜੀ। ਜੋ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਸਰਕਾਰ ਚਲਾ ਰਹੀ ਹੈ, ਉਹਦੇ 'ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਹੀ ਜ਼ਿਆਦਾ ਵੱਧ ਰਿਹਾ ਹੈ ਅਤੇ ਨੌਜਵਾਨ ਖਤਮ ਹੋ ਰਹੇ ਨੇ ਜੀ।
ਕਿਉਂਕਿ ਸਰਕਾਰ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਵਾਰ-ਵਾਰ ਨੌਜਵਾਨ ਖਤਮ ਹੋਈ ਜਾਂਦੇ ਨੇ ਅਤੇ ਨਸ਼ਾ ਵਧੀ ਜਾਂਦਾ ਅਤੇ ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਇੱਥੇ ਰੋਕ ਲਵਾਈ ਜਾਵੇ ਜੀ।
ਇਹ ਕਹਿੰਦੇ ਮੌਤ ਹੋਈ, ਕਿਸ ਕਾਰਨ ਨਾਲ ਮੌਤ ਹੋਈ ਹੈ?
ਇਹ ਜੀ ਓਵਰਡੋਜ਼ ਹੋਣ ਕਾਰਨ ਹੋਈ ਹੈ ਜੀ।
ਕੀ ਨਾਂ ਸੀਗਾ ਮੁੰਡੇ ਦਾ ਜਿਹਦੀ ਓਵਰ?
ਰਾਜਵਿੰਦਰ ਸਿੰਘ ਜੀ, ਭਤੀਜਾ ਜੀ ਸਾਡਾ।
ਕੀ ਸਮਝਦੇ ਹੋ ਇਸ ਚੀਜ਼ ਨੂੰ ਸਰਕਾਰਾਂ?
ਸਰਕਾਰਾਂ ਧਿਆਨ ਹੀ ਨਹੀਂ ਦੇ ਰਹੀਆਂ ਜੀ ਇਸ ਚੀਜ਼ 'ਤੇ, ਕਿਉਂਕਿ ਸਰਕਾਰਾਂ ਧਿਆਨ ਦੇਣ ਤਾਂ ਇਹ ਕੰਮ ਹੋਵੇ ਹੀ ਨਾ ਜੀ।
ਸਰਕਾਰਾਂ ਨੂੰ ਵੋਟਾਂ ਵੀ ਇਸੇ ਕਰਕੇ ਪਾਈਆਂ ਨੇ ਵੀ ਚਿੱਟਾ ਬੰਦ।
ਇਸੇ ਕਰਕੇ ਜੀ, ਕਿਉਂਕਿ ਜਦੋਂ ਵੋਟ ਮੰਗਣ ਆਉਂਦੇ ਨੇ, ਇਹੀ ਕਹਿ ਰਹੇ ਨੇ ਵੀ ਨਸ਼ਾ ਬੰਦ ਕਰਾਵਾਂਗੇ, ਨਸ਼ਾ ਬੰਦ ਕਰਾਵਾਂਗੇ, ਨਸ਼ਾ ਬੰਦ ਹੋ ਹੀ ਨਹੀਂ ਰਿਹਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੰਗ ਇਹੀ ਹੈ ਜੀ ਸਾਡੀ ਕਿ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਵੀ ਨਸ਼ੇ 'ਤੇ ਰੋਕ ਲਵਾਈ ਜਾਵੇ।
ਹਾਲਾਂਕਿ ਸਰਕਾਰ ਦਾਅਵੇ ਕਰ ਰਹੀ ਹੈ ਕਿ ਨਸ਼ੇ ਦੇ ਉੱਤੇ ਠੱਲ੍ਹ ਪਾਈ ਜਾ ਰਹੀ ਹੈ, ਨਸ਼ੇ ਦੇ ਸਮਗਲਰਾਂ ਨੂੰ ਫੜ ਕੇ ਉਹਨਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾ ਰਹੀਆਂ ਨੇ, ਪਰ ਉਧਰ ਲੋਕਾਂ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਫਿਰੋਜ਼ਪੁਰ 'ਚ ਆਏ ਦਿਨ ਨਸ਼ੇ ਦੀ ਓਵਰਡੋਜ਼ ਦੇ ਨਾਲ ਲੋਕਾਂ ਦੇ ਘਰਾਂ 'ਚ ਸੱਥਰ ਵਿਛ ਰਹੇ ਨੇ। ਫਿਲਹਾਲ ਨਸ਼ੇ ਦੇ ਉੱਤੇ ਠੱਲ੍ਹ ਪਾਉਣ ਦੇ ਲਈ ਸਰਕਾਰ ਦੇ ਵੱਲੋਂ ਹੋਰ ਕੀ ਕੁਝ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਹਨਾਂ ਦਾ ਕਦੋਂ ਤੱਕ ਅਸਰ ਹੁੰਦਾ ਦਿਸੇਗਾ, ਇਹ ਵੇਖਣਾ ਲਾਜ਼ਮੀ ਹੋਵੇਗਾ।